ਕਿਉਂਕਿ ਮੋਦੀ ਸਰਮਾਇਆਦਾਰਾਂ ਦੇ ਹੱਕ- ਮਦਦ ਕਰ ਰਿਹਾ, ਇਸ ਤਰ੍ਹਾਂ ਜਿਹੜੀ ਕੈਪਟਨ ਦੀ ਸਰਕਾਰ ਆ, ਉਹ ਵੀ ਤਕੜੇ ਲੋਕਾਂ ਦੀ ਮਦਦ ਕਰ ਰਹੀ ਆ। ਉਹ ਉਹ ਰੇਟ ਜਿਹੜਾ ਸੀ, ਇੱਕ ਮਈ ਨੂੰ ਉਹਨਾਂ ਨੇ ਉਹ ਨੋਟੀਫਿਕੇਸ਼ਨ ਜਾਰੀ ਕੀਤਾ, ਨੌਂ ਮਈ ਨੂੰ ਉਹ ਜਿਹੜਾ ਰੇਟ ਜਿਹੜਾ ਵਾਪਸ ਲੈ ਲਿਆ। ਇਸ ਗੱਲ ਲਈ ਵੀ ਕਰੋਨਾ ਦੇ ਵਿੱਚ ਜਿਹੜੇ ਸਰਮਾਏਦਾਰ ਲੋਕ ਆ, ਚਾਹੇ ਉਹ ਕਾਰਖਾਨੇ ਦੇ ਮਾਲਕ ਆ, ਚਾਹੇ ਭੱਠਿਆਂ ਦੇ ਮਾਲਕ ਆ, ਉਹ ਇਹਨਾਂ ਕਿਰਤੀਆਂ ਨੂੰ ਰੇਟ ਨਹੀਂ ਦੇ ਸਕਦੇ। ਇਸ ਕਰਕੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਸਰਕਾਰ, ਕੈਪਟਨ ਸਰਕਾਰ ਦੀ ਸਰਮਾਏਦਾਰੀ ਪੱਖ ਪੱਖੀ ਹੋਣ ਦੀ ਜਿਹੜਾ ਚਿਹਰਾ ਉਹਦਾ ਲੋਕਾਂ ਦੇ ਸਾਹਮਣੇ ਆ ਗਿਆ। ਤੇ ਇਸ ਕਰਕੇ ਅੱਜ ਤੱਕ ਜਿਹੜਾ ਵਾ ਆਹ ਜਿਹੜਾ ਮਹੀਨਾ ਜਿਹੜਾ ਨਵੰਬਰ ਵੱਧ ਗਿਆ, ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਪਿਛਲਾ ਜਿਹੜਾ ਰੇਟ ਸੀ ਚਾਰ ਸੌ ਇੱਕ ਰੁਪਏ ਤਿਹੱਤਰ ਪੈਸੇ, ਜਿਹੜਾ ਮਈ ਦੇ ਵਿੱਚ ਲਾਗੂ ਕੀਤਾ ਸੀ, ਉਹ ਵੀ ਲਾਗੂ ਕੀਤਾ ਜਾਵੇ ਤੇ ਨਵਾਂ ਜਿਹੜਾ ਰੇਟ ਵਾ ਉਹ ਇੱਕ ਸਤੰਬਰ ਤੋਂ ਜਿਹੜਾ ਵਾ ਲਾਗੂ ਕੀਤਾ ਜਾਵੇ। ਤੇ ਜਿਹੜੀ ਇਹਨਾਂ ਦੀਆਂ ਹਾਲਤਾਂ, ਜਦੋਂ ਕੋਈ ਭੱਠਿਆਂ ਦੇ ਉੱਤੇ ਜਿਹੜਾ ਕਿਰਤ ਮਹਿਕਮਾ ਬਣਿਆ, ਇਹਨਾਂ ਲੋਕਾਂ ਦੇ ਹੱਕ 'ਚ ਬਣਿਆ, ਕਿਤੇ ਵੀ ਉਹ ਜਾ ਕੇ ਇਹਨਾਂ ਮਜ਼ਦੂਰਾਂ ਦੀ ਬਾਤ ਨਹੀਂ ਪੁੱਛਦਾ ਤੇ ਉਹ ਉਹਨਾਂ ਭੱਠਾ ਮਾਲਕਾਂ ਕੋਲ ਪੈਸੇ ਲੈ ਕੇ ਆ ਜਾਂਦਾ। ਤੇ ਦੂਸਰੀ ਗੱਲ ਹੈਗੀ, ਜਿਹੜੇ ਨਿਰਮਾਣ ਕਿਰਤੀ ਆ, ਜਿਨ੍ਹਾਂ ਉਹਨਾਂ ਦੇ ਜਿਹੜਾ ਪੰਜੀਕਰਨ ਉਹਨਾਂ ਨੂੰ ਰਜਿਸਟਰਡ ਕਰਦੀ ਸਰਕਾਰ, ਅਸੀਂ ਇਹ ਮੰਗ ਕਰਦੇ ਆ, ਜਿਹੜੇ ਭੱਠੇ ਤੇ ਕੰਮ ਕਰਨ ਵਾਲੇ ਆ, ਚਾਹੇ ਉਹ ਨਿਕਾਸੀ ਵਾਲੇ ਆ, ਪਥੇਰ ਵਾਲੇ ਆ, ਢਵਾਈ ਵਾਲੇ ਆ, ਜਲਾਈ ਵਾਲੇ ਆ, ਕੇਰੀ ਵਾਲੇ ਆ, ਉਹਨਾਂ ਸਾਰੀਆਂ ਕੈਟੇਗਰੀਆਂ ਨੂੰ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਰਜਿਸਟਰਡ ਕਰਕੇ ਸਰਕਾਰ ਜਿਹੜੀਆਂ ਨਿਰਮਾਣ ਕਿਰਤੀਆਂ ਨੂੰ ਸਹੂਲਤਾਂ ਮਿਲਦੀਆਂ, ਉਹ ਇਹਨਾਂ ਮਜ਼ਦੂਰਾਂ ਨੂੰ ਦਿੱਤੀਆਂ ਜਾਣ। ਇਹ ਸਰਕਾਰ ਜਿਹੜੀ ਆ ਉਹਨਾਂ ਨੂੰ ਦੇ ਰਹੀ, ਭੱਠਿਆਂ ਉੱਤੇ ਜਾਂਦੇ ਨਹੀਂ। ਸਾਡੀ ਇਹ ਸਰਕਾਰ ਤੋਂ ਮੰਗ ਵਾ, ਇਹਨਾਂ ਦੇ ਜਿੱਥੇ ਰੇਟ 'ਚ ਵਾਧਾ ਕੀਤਾ ਜਾਵੇ, ਉੱਥੇ ਇਹਨਾਂ ਨੂੰ ਸਰਕਾਰ ਜਿਹੜਾ ਰਜਿਸਟਰਡ ਕਰੇ ਤੇ ਇਹਨਾਂ ਨੂੰ ਜਿਹੜੀਆਂ ਨਿਰਮਾਣ ਕਿਰਤੀ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਵਾ ਇਹਨਾਂ ਨੂੰ ਮਿਲ ਸਕਣ।
ਇੱਕ ਮਿੰਟ, ਇਸ ਤਰ੍ਹਾਂ ਹੀ ਖਲੋਤੇ ਰਹੋ, ਨਾਅਰੇਬਾਜ਼ੀ।